ਹੈ ਕੋਈ ਨਹੀਂ ਹੈਗਾ, ਹੈ ਕੋਈ ਨਹੀਂ ਹੈਗਾ।
ਗਵਾਂਢੀਆਂ ਦਾ ਬੁੜਾ ਜਿਹਾ ਕਿਵੇਂ ਬਾਹਰ ਤੁਰਿਆ ਫਿਰਦਾ।
ਚਿੜੀ ਧੁੱਪੇ ਬਿਠਾ ਮੇਰਾ ਪੁੱਤ। ਚਿੜੀ, ਓ ਚਿੜੀ ਪੁੱਤ, ਬੋਲਦਾ ਹੀ ਨਹੀਂ ਪਤੰਦਰ।
ਆ ਗਿਆ ਬਾਪੂ ਮੈਂ ਅੱਗ ਮਚਾ ਕੇ। ਅੱਗ ਤਾਂ ਬਾਅਦ ਚ ਹੀ ਮਚਾਵਾਂਗੇ, ਪਹਿਲਾਂ ਬਾਪੂ ਦੀ ਗੱਲ ਸੁਣ ਕੇ ਆਉਂਦੇ ਆ। ਚੱਲ ਆ ਗਿਆ ਬਾਪੂ, ਦੱਸ ਹੁਣ ਕੀ ਆ?
ਉਹ ਪੁੱਤ, ਮੈਨੂੰ ਤਾਂ ਥੋੜਾ ਜਿਹਾ ਪਿਸ਼ਾਬ ਜਿਹੜਾ ਜ਼ੋਰ ਪਿਆ ਪਿਆ ਹੈਗਾ ਪੁੱਤ, ਮੈਨੂੰ ਬੂਟ ਦੇ ਦੇ।
ਹਾਂ, ਬੂਟ?
ਹਾਂ ਪੁੱਤ।
ਬੂਟ ਆ ਪਏ ਨੇ, ਚੱਲ ਪਾ ਲਾ।
ਹਾਂ, ਪਾਉਣਾ
ਚੱਲ
ਨਾ ਤਾਂ ਮੈਂ ਉਤਰ ਆਉਂਗਾ, ਉਤਰ ਆਊਂ। ਕੋਈ
ਆਮਾ
ਨਾ ਪਾ ਲੂੰਗਾ ਮੈਂ। ਤੇ ਉਹ ਕੰਮ ਕਾਰ ਕਰ ਲਿਆ?
ਦਾਲ ਤਾਂ ਬਣਾ ਲਈ, ਕਦੀ ਰੋਟੀ ਬਣਾਉਣ ਰਹਿੰਦੀ ਆ।
ਰੋਟੀ ਬਣਾਉਣੇ ਦੇ ਉਹ ਮੈਨੂੰ ਤਾਂ ਮਾੜਾ ਜਿਹਾ ਤਾਂ ਮੰਜੇ ਚਾਤਾ ਧੁੱਪੇ ਧੁੱਪੇ ਬਿਠਾ ਦੇ ਮੇਰਾ ਪੁੱਤ।
ਚੱਲ ਚੱਲ,
ਹੋਰ ਡੰਡਾ ਜਾ ਕਿੱਥੇ ਆ?
ਸਿਰ ਤੇ ਕੁਛ ਬੰਨ ਲਾ।
ਆ ਬੰਨ ਦੇ ਮੇਰੇ ਸਿਰ ਤੇ ਚਾਤ, ਬੰਨ ਦੇ, ਬੰਨ ਦੇ ਮੇਰਾ ਪੁੱਤ, ਬੰਨ ਦੇ ਪਰਨਾ ਜਾ ਕੇ।
ਚੱਲ ਬਹਿ ਜਾ,
ਮੁਸਕ ਜੀ ਮਾਰਦੇ, ਪਰਨਾ ਬਦਲ ਦਿਆ ਕਰ ਮੇਰਾ ਪੁੱਤ। ਚੱਲ ਬੰਨ ਦੇ ਹੁਣ ਤਾਂ ਯਾਰ, ਬੰਨ ਦੇ ਜੇ ਮਰਜੀ ਬੰਨ ਦੇ, ਵੱਲ ਬੇਟੇ ਜੇ ਦੇ ਸਿਰ ਤੇ।
ਆਈ ਬੰਨ ਦੀ ਆ। ਚੱਲ ਵੇਟ ਹੀ ਜਾਂਦੀ ਆ।
ਹੁਣ ਕੰਮ ਕਾਰ ਵੀ ਤੇ ਕਰਨੇ ਆ।
ਹੋਰ
ਪੜਨ ਜਾਣਾਗਾ ਅੱਜ?
ਕਿੱਥੇ?
ਪੜ੍ਹਾਈ ਛੁੱਟੀ ਹੈਗੀ?
ਛੁੱਟੀ ਅੱਜ? ਹਾਂ,
ਚੱਲ ਕੋਈ ਆ ਸਾਰਾ ਕੰਮ ਕਾਰ ਕਰਕੇ ਨਿਬੇੜ ਕੇ ਪੁੱਤ ਪੜਨ ਵੀ ਜਾਣਾ ਹੁੰਦਾ ਤੈਨੂੰ।
ਸ਼ਾਮ ਹੀ ਹੈ ਨਾ ਟਿਊਸ਼ਨ ਤਾਂ।
ਟਿਊਸ਼ਨ ਤੇ ਚੱਲ, ਟਿਊਸ਼ਨ ਤੇ ਵੀ ਜਾਈ। ਟਿਊਸ਼ਨ ਛੱਡ ਖੜਾ ਤੂੰ। ਚੱਲ ਮੈਨੂੰ ਤੂੰ ਪਿਸ਼ਾਬ ਕਰਾ, ਪਿਸ਼ਾਬ ਕਰ।
ਚੱਲ
ਡੰਡਾ ਮੇਰਾ ਕਿੱਥੇ ਆ?
ਮੁੰਡਾ ਬਾਹਰ ਪਿਆ ਹੋਊ, ਚੱਲ ਬੰਨ ਦੇ।
ਹਾਂ, ਬਾਹਰ ਪਿਆ, ਲਿਆ ਕੇ ਦੇ ਮੇਰਾ
ਚੱਲ
ਪੁੱਤ। ਡੰਡਾ ਡੁੰਡਾ ਦੇ ਦੇ, ਮੈਂ ਪਿਸ਼ਾਬ ਕਰ ਲੂੰਗਾ।
ਆ ਡੰਡਾ ਮੈਂ ਧਰਤਾ ਸੀ, ਆ ਲੈ।
ਤਾਤਾ ਸੀ ਆ ਕੰਮ ਕਾਰ ਨਿਬੇੜ ਲਾ।
ਚੱਲ ਤੂੰ ਕਰ, ਮੈਂ ਮੰਜਾ ਲਾਉਣਾ ਜਾ ਕੇ।
ਹਾਂ, ਮੰਜਾ ਮੁੰਜਾ ਧੁੱਪੇ ਢਾ ਦੇ ਮੇਰਾ।
ਹਾਂ,
ਹਾਂ,
ਆਟਾ ਲੈ ਕੇ ਚੱਲੀ ਡੈਡੀ ਦੀ ਮੰਜਾ ਦਾ ਫਿਰ ਅੰਦਰ ਢੋਲੀ ਚ ਪਾ। ਚੱਲ ਪਾ ਦੀ ਢੋਲੀ ਚ, ਖੋਲ ਢੋਲੀ। ਇਹ ਤਾਂ ਗਾਈਆਂ ਦੀ ਲੇਟੀ ਜੀ ਆ, ਇਹ ਬੰਦ ਕਰੋ। ਉਹ ਪਈ ਆ ਢੋਲੀ ਹੈ। ਓਹੋ, ਹਾਂ, ਆਟਾ ਪਾਤਾ ਹੁਣ।
ਜਵਾਕ ਦਾ ਔਖਾ ਗਾ ਵਿਚਾਰਾ, ਕੰਮ ਕਾਰ ਕਰਦਾ ਗਾ। ਐ ਕਿਹੜਾ ਜੇ ਮੇਰੇ ਸਾਹਮਣੇ ਐਕਸੀਡੈਂਟ ਹੋਇਆ ਤਾਂ ਅੰਨੇ ਹੋਏ ਨਹੀਂ, ਕਾਹਨੂੰ ਆ ਗੱਲਾਂ ਹੋਣੀਆਂ ਸੀ।
ਆ ਵੇ ਕਾ ਪਿਸ਼ਾਬ ਸ਼ੋ ਕਰਦੀ।
ਚੱਲ ਹੁਣ ਮੰਜਾ ਡਾਈਏ ਧੁੱਪੇ। ਝਾੜਦੀ ਆ ਪਹਿਲਾਂ ਮਾੜਾ ਕੁ। ਉਹ ਦੇਖੀਏ।
ਓ ਚਿੜੀ ਓਏ।
ਆ ਗਿਆ।
ਚਿੜੀ, ਮੇਰਾ ਡੰਡਾ ਪੁੱਤ, ਡੰਡਾ ਡੰਡਾ, ਮੇਰਾ ਡੰਡਾ ਪੁੱਤ ਕਿੱਥੇ ਆ ਦੇਖੀ।
ਐ ਖੜ ਜਾ। ਮੈਂ ਪਹਿਲਾਂ ਕੀ ਕਿਹਾ ਸੀ, ਮੈਂ ਗੱਲ ਨਾਲ।
ਉਹ ਮੈਂ ਤੂੰ ਕੰਮ ਕਾਰ ਕਰ ਲੇਗਾ ਪੁੱਤ। ਮੈਂ ਕਿਹਦਾ ਫਰਸ਼ ਤੇ ਤਿਲਕਦਾ ਪੁੱਤ।
ਤਿਲਕਦਾ ਹੈਗਾ।
ਹਾਂ।
ਆ ਜਾ।
ਮੰਜਾ ਡਾਹਤਾ ਪੁੱਤ?
ਮੈਂ ਤਾਂ ਮੰਜਾ ਛੱਡ ਕੇ ਆਏਗਾ ਤੇਰੇ ਕਰਕੇ।
ਚੱਲ ਮੰਜਾ ਢਾਹ ਮੇਰਾ ਤੂੰ।
ਇੱਧਰ ਹੱਥ ਘੁਮਾਵਾ ਕਿਤੇ।
ਚੱਲ ਬਸ, ਹੱਥ ਨੂੰ ਕੀ ਆ, ਸਰੀਰ ਕੰਬੀ ਜਾਂਦਾ ਮੇਰਾ।
ਹੱਥ।
ਚੱਲ ਬਸ, ਤੂੰ ਤੇ ਕੇ ਬੋਲਣਗੇ ਪੁੱਤ।
ਚੱਲ ਚੱਕ ਸੋਟੀ, ਆਇਆ ਆ ਸਾਹਮਣੇ ਕਹਿ ਤੇਰੇ।
ਚੱਲ ਆ ਮੇਰਾ
ਦੇਖ ਕੇ ਦੇਖ ਕੇ ਸਲਾਣਾ ਥੱਲੇ।
ਆ ਮੇਰਾ ਪੁੱਤ, ਮੰਜਾ ਮੰਜਾ ਕਿੱਥੇ?
ਇੱਥੇ ਖੜ ਜਾ, ਮੈਂ ਮੰਜਾ ਡਾਉਣਾ ਜਾ ਕੇ।
ਮੰਜਾ ਢਾਹ ਦੇ ਮੇਰਾ ਪੁੱਤ। ਕਾਹਨੂੰ ਆ ਗੱਲਾਂ ਹੋਣੀਆਂ ਸੀ, ਜੇ ਮੇਰਾ ਐਕਸੀਡੈਂਟ ਹੋਇਆ ਤਾਂ ਗੱਲਾਂ ਹੋਈਆਂ, ਨਹੀਂ ਇਹ ਗੱਲਾਂ ਹੀ ਨਹੀਂ ਸੀ ਹੁੰਦੀਆਂ ਮੇਰਾ ਪੁੱਤ। ਆਹੀਂ ਐ ਨਹੀਂ ਓਏ।
ਡਹਿ ਗਿਆ, ਡਹਿ ਗਿਆ।
ਆ ਜਾ ਮੇਰਾ ਪੁੱਤ, ਬਾਹਲਾ ਟਾਈਮ ਲਾ ਦਿੰਨਾਗਾ।
ਆ ਗਿਆ। ਦੇਖ ਕੇ ਦੇਖ ਕੇ, ਦੇਖਣਾ ਨਹੀਂ, ਦੇਖਣਾ ਨਹੀਂ।
ਹੈਂ? ਚੱਲ ਆ ਜਾ।
ਚੱਲ
ਉਹ ਯਾਰ ਪਹਿਲਾਂ ਡਿੱਗ ਗਏ।
ਚੱਲ
ਚਿੜੀ ਧੁੱਪੇ ਬਿਠਾ ਮੇਰਾ ਪੁੱਤ ਓਏ, ਹੋਰ ਔਖਾ ਹੋਇਆ ਪਿਆ ਯਾਰ।
ਚੱਲ। ਭੁੱਖ ਤਾਂ ਨਹੀਂ ਲੱਗੀ ਤੈਨੂੰ?
ਉਹ ਕੋਈ ਨਾ, ਰੋਟੀ ਰੋਟੀ ਬਣਾ ਲਈ ਤੈਂ?
ਬਣਾਈ ਨੀ ਹਲੇ।
ਬਣਾ ਲਾ ਫਿਰ ਰੋਟੀ ਮੇਰਾ ਪੁੱਤ, ਰੋਟੀ ਰੋਟੀ ਲਾ।
ਚੱਲ ਤੂੰ ਬੈਠ, ਮੈਂ ਰੋਟੀ ਬਣਾ ਕੇ ਲੈ ਕੇ
ਮੈਂ ਧੁੱਪੇ ਬਿਠਾ ਦੇ ਮੈਨੂੰ। ਹਾਂ,
ਮੈਂ ਰੋਟੀ ਬਣਾ ਕੇ ਲੈ ਕੇ ਆਉਣਾ।
ਚੱਲ ਲਾ ਦੇ ਮੇਰਾ ਪੁੱਤ, ਟੁੱਟ ਗਿਆ। ਰੋਟੀ ਲਾ ਲਈ ਚਿੜੀ ਓਏ?
ਨਾ, ਰੋਟੀ ਲਾਈ ਨੀ ਹਲੇ, ਲਾਈ ਨੀ।
ਹੈਂ? ਚੱਲ ਰੋਟੀ ਉਰੇ ਬਹਿ ਜਾ ਮੇਰਾ ਪੁੱਤ, ਤੇ ਪਤਾ ਹੀ ਨਹੀਂ ਮੇਰਾ ਤਾਂ ਸਾਲਾ ਸਰੀਰ ਓਏ।
ਹਾਂ ਡੈਡੀ।
ਆ ਇੱਥੇ ਜੇ ਬਹਿ ਜਾ ਮੇਰਾ ਪੁੱਤ, ਮੇਰੇ ਲਵੇ ਆ ਨਾਲ ਬੈਠਾਂਗਾ।
ਨਾਲ ਹੀ ਬੈਠਾ ਤੇਰੇ। ਹਾਂ,
ਠੀਕ ਆ ਪੁੱਤ, ਸਾਰਾ ਕੁਛ ਤੇਰੇ ਤੇ ਕਬੀਲਦਾਰੀ ਪੈ ਗਈ ਮੇਰਾ ਪੁੱਤ। ਹੈਂ, ਹੁਣ ਪੜ੍ਹਾਈ ਪੜੂਈ ਕਰ ਲਿਆ ਕਰ ਮੇਰਾ ਪੁੱਤ।
ਜਾਣਾ ਹੁਣਾ ਮੈਂ।
ਉਹ ਮੇਰਾ ਐਕਸੀਡੈਂਟ ਹੋਣਾ ਸੀ ਤਾਂ ਗੱਲਾਂ ਹੋ ਗਈਆਂ ਮੇਰਾ ਪੁੱਤ, ਤਾਂ ਹੀ ਤੇਰੀ ਮਾਂ ਭੱਜ ਗਈ ਪੁੱਤ ਮੈਨੂੰ ਛੱਡ ਕੇ।
ਕਿਉਂ ਕੋ ਭੱਜ ਗਈ?
ਹੁਣ ਤੈਨੂੰ ਪਤਾ ਛਿੱਟੇ ਹੋਏ ਹੁੰਦੇ ਨੂੰ ਛੱਡ ਕੇ ਭੱਜ ਗਈ ਸੀ, ਐਕਸੀਡੈਂਟ ਹੋ ਗਿਆ ਤਾਂ ਮੇਰਾ ਅੰਨਾ ਹੋ ਗਿਆ, ਫਿਰ ਮੈਂ ਉਹਦੇ ਕਰਕੇ ਉਹ ਭੱਜ ਗਈ। ਤੇ ਤੈਨੂੰ ਤਾਂ ਤੈਨੂੰ ਨਾਲ ਹੀ ਲੈ ਜਾਂਦੀ, ਮੈਂ ਮਰ ਖੱਪ ਜਾਂਦਾ।
ਨਾ ਨਾ,
ਹਾਂ ਹੋਰ ਯਾਰ, ਨਾ ਤਾਂ ਹੁਣ ਮੈਨੂੰ ਕੋਈ ਦੀਂਦਾ, ਤੇਰੇ ਤੇ ਬੋਝ ਬਣਿਆ ਪਿਆ ਮੈਂ ਤਾਂ। ਅੱਗੇ ਬੇਬੇ ਸੀ, ਉਹ ਵੀ ਮੁੱਕ ਗਈ ਵਿਚਾਰੀ, ਨਹੀਂ ਉਹ ਵੀ ਪਾਲ ਦਿੰਦੀ ਤੈਨੂੰ।
ਆਪਾਂ ਨੂੰ ਪਾਲਿਆ ਕਿਹਨੇ ਆ?
ਬੇਬੇ ਨੇ ਤੇਰੀ ਨੇ, ਮੇਰੀ ਮਾਂ ਨੇ, ਉਹ ਤਾਂ ਵਿਚਾਰੀ ਛੱਡ ਕੇ ਭੱਜ ਨਹੀਂ ਸਕਦੀ ਸੀ ਤਾਂ ਪੁੱਤ।
ਹੈਂ, ਉਹਨੇ ਪਾਲ ਲਿਆ ਤੈਨੂੰ, ਨਹੀਂ ਤਾਂ ਤੇ ਪਾਲਣਾ ਸੀ ਤੂੰ ਮੈਥੋਂ।
ਤਾਂ ਮੈਂ ਰੋਟੀ ਲਾਉਣ ਜਾਣਾ ਹੁਣ।
ਹਾਂ, ਰੋਟੀ ਲਾ ਲਾ ਮੇਰਾ ਪੁੱਤ, ਐਂ ਕਰੀ ਦੋ ਕੁ ਬੁਰਕੀਆਂ ਲਿਆ ਦੀ ਮੈਨੂੰ, ਬਸ ਦੋ ਕੀ ਖਾਊਂਗਾ ਮੈਂ।
ਲਿਆ ਦੂੰਗਾ। ਚੱਲ ਡੈਡੀ।
ਚੱਲ ਪਾ ਦੇ ਮੈਂ ਪੈ ਜਾਣਾ।
ਮੈਂ ਤਾਂ ਸਿਆਪੀ ਪਏ ਪਏ ਨੇ। ਚੱਲ ਦਾਲ ਦੇਖਦਾ ਬਣ ਗਈ। ਅੱਗ ਮਚਾਉਣਾ ਤਾਂ ਭੁੱਲ ਹੀ ਗਿਆ ਸੀ ਯਾਰ, ਅੱਗ ਮਚਾਉਣਾ ਪਹਿਲਾਂ। ਪੀੜੀ ਕਿੱਥੇ ਗਈ ਮੇਰੀ? ਚੱਲ ਪੀੜੀ ਛੱਡ ਯਾਰ, ਅੱਗ ਮਚਾਉਣੇ। ਅੱਗ ਤਾਂ ਮੱਚ ਗਈ, ਹੁਣ ਦੇਖਾਂ ਰਾਤ ਰੋਟੀਆਂ ਪਈਆਂ ਹੋਣਗੀਆਂ। ਚੱਲ ਪਈਆਂ ਨੇ ਖਾਸੇ ਰਾਤ ਦੀਆਂ ਰੋਟੀਆਂ ਹੀ ਤਾਂ ਆਹੀ ਦੇ ਦਾਂਗਾ। ਦਾਲ ਦੇਖਾਂ ਬਣ ਗਈ, ਦਾਲ ਵੀ ਬਣ ਗਈ। ਤੇ ਰੋਟੀ ਪਾ ਕੇ ਦਿੰਦਾਗਾ ਮੈਂ। ਆਹੀ ਕੋਲੀ ਚ ਪਾ ਕੇ ਦੇ ਦਿੰਦੇ। ਚੱਲ ਦਾਲ ਧੱਕ ਦੀਏ, ਤੂੰ ਹੀ ਬੜਾ ਆ। ਚੱਲ ਡੱਬੇ ਫੜਾ ਇਹਨਾਂ ਨੂੰ, ਖੋਲ ਕੇ ਦੇ ਦਾਂਗੇ ਰੋਟੀ। ਲੈ ਡੈਡੀ ਰੋਟੀ।
ਆ ਜਾ ਕੁੜੀ ਓਏ।
ਰੁਕੇ ਰੁਕ ਜਾ, ਮੈਂ ਰੋਣਾ।
ਲੈ ਰੋਟੀ।
ਹਾਂ ਹਾਂ, ਲਿਆ ਆ।
ਲੈ ਪਾ ਲਿਆ ਰੋਟੀ ਦੇ ਦੇ ਮੇਰਾ ਪੁੱਤ।
ਖਵਾ ਦਿੰਦਾ ਮੈਂ ਤੈਨੂੰ।
ਨਾ, ਮੈਂ ਰੋਟੀ ਦਾ ਮੈਨੂੰ ਕੱਢ ਕੇ ਫੜਾ ਦੇ, ਮੈਂ ਆਪ ਹੀ ਖਾ ਲੂੰ ਮੇਰਾ ਪੁੱਤ, ਇੱਕ ਰੋਟੀ ਦੇ ਦੇ।
ਨਾ ਨਾ, ਖਵਾ ਦਿੰਦਾ ਮੈਂ ਤੈਨੂੰ।
ਨਾ, ਮੈਂ ਖਾ ਲੂੰਗਾ, ਮੈਂ ਤੂੰ ਰੋਟੀ ਫੜਾ ਦੇ, ਕੱਢ ਕੇ ਰੋਟੀ ਫੜਾ ਦੇ ਮੇਰਾ ਪੁੱਤ।
ਨਾ
ਆਪਣੇ ਉਹ
ਡੈਡੀ, ਹੋਰ ਪਾਵਾਂ?
ਬਸ ਯਾਰ, ਮੈਂ ਰੋਟੀ ਨਹੀਂ ਖਾਣੀ ਪੁੱਤ, ਮੈਂ ਤਾਂ ਹੋਰ ਹੀ ਹੋਈ ਜਾਂਦਾ ਚਿੱਤ ਜਾ। ਮੈਨੂੰ ਪਾਣੀ ਦੀ ਘੁੱਟ ਦੇ ਦੇ।
ਪਾਣੀ ਪਿਆ ਨਾ।
ਹੈਂ, ਬਹੁਤ ਸੇਵਾ ਕਰਦਾ ਮੇਰਾ ਪੁੱਤ ਮੇਰੀ। ਹੂੰ।
ਬਸ।
ਬਸ ਆ ਜਾਨਵਰਾਂ ਨੂੰ ਪਾਤਾ ਪੁੱਤ?
ਹਾਂ ਹਾਂ, ਸੰਨੀ ਕਰਤੀ ਸੀ ਮੈਨੇ।
ਆ ਕੁੱਤੀ ਨੂੰ ਰੋਟੀ ਰੋਟੀ ਪਾਤੀ?
ਪਾ ਦਿੰਦਾ ਮੈਂ।
ਹਾਂ, ਕੁੱਤੀ ਨੂੰ ਵੀ ਪਾ ਦੇ ਰੋਟੀ, ਵਿਚਾਰੇ ਇਹ ਵੀ ਤੇਰੇ ਸਹਾਰੇ ਹੀ ਨੇ, ਸਾਰਾ ਕੁਝ ਤੇਰੇ ਸਹਾਰੇ।
ਠੀਕ ਹੈ। ਫਿਰ ਹੁਣ ਭਾਂਡੇ ਭੁੰਡੇ।
ਭਾਂਡੇ ਰੱਖ ਦੇ ਭਾਈ, ਔਰ ਸਾਰਾ ਕੰਮ ਕਾਰ ਨਿਬੇੜ ਦੇ ਮੇਰਾ ਪੁੱਤ।
ਠੀਕ ਹੈ।
ਮੈਂ ਤਾਂ ਤੇਰੇ ਤੇ ਸਾਰੀ ਕਬੀਲਦਾਰੀ ਸਿੱਟਤੀ, ਉਹ ਇੱਕ ਤਾਂ ਗਰੀਬੀ ਨੇ ਲੈ ਲੈ ਕੇ।
ਚੱਲ ਚੰਗਾ ਡੈਡੀ।
ਚੰਗਾ ਪੁੱਤਰਾ, ਕੰਮ ਕਾਰ ਨਿਬੇੜ ਦੇ ਸਾਰੇ। ਕੀ ਮੈਂ ਤਾਂ ਜਵਾਕ ਤੇ ਐਡਾ ਵੱਡਾ ਪੰਗਾ ਪਾ ਕੇ ਰੱਖਤਾ। ਐਦੂ ਤਾਂ ਮੈਂ ਜਿਉਂਦੇ ਉਹਦੇ ਮੁੱਕ ਜਾਂਦਾ ਜਦੋਂ ਐਕਸੀਡੈਂਟ ਹੋਇਆ ਸਾਲਾ। ਕੀ ਦੱਸ ਹੁਣ ਇਹਦਾ ਕੀ ਕਰਾਂ ਮੈਂ।
ਨਾ ਕੁਛ ਮੈਨੂੰ ਦੀਂਦਾ, ਕਿੱਧਰ ਜਾਵਾਂ ਕਿੱਧਰੋਂ ਆਵਾਂ। ਰਹਿੰਦਾ ਖੂੰਹਦਾ ਜਨਾਨੀ ਮਾਰ ਗਈ, ਉਹ ਛੱਡ ਕੇ ਭੱਜ ਗਈ। ਐਦੂ ਤਾਂ ਜਵਾਕ ਜੇ ਨੂੰ ਨਾਲ ਹੀ ਲੈ ਜਾਂਦੀ ਹੈਂ, ਉਹ ਤਾਂ ਨਾ ਜਵਾਕ ਵਿਚਾਰਾ ਰੁਲਦਾ ਫਿਰਦਾ ਹੈਂ। ਆ ਫਿਰਦਾ ਜਵਾਕ ਜਾ ਰੁਲਦਾ, ਆਹ ਖਾਨਾ ਹੀ ਬਹੁਤ ਹੋਇਆ ਪਿਆ, ਪਤਾ ਨਹੀਂ ਮੂੰਹ ਚਿੰਬੜੀ ਜਾਂਦੀਆਂ ਨੇ, ਕਿੰਨੀਆਂ ਲੱਗ ਗਈਆਂ ਮੱਖੀਆਂ। ਨਾ ਹੁਣ ਮੈਂ ਜਵਾਕ ਨੂੰ ਕਹਿ ਸਕਦਾ ਮੱਖੀਆਂ ਹਟਾ ਦੇ, ਮੱਖੀਆਂ ਹਟਾਊਗਾ ਘਰ ਦਾ ਕੰਮ ਕਰੇ ਜਵਾਕ ਮੇਰਾ, ਬਹੁਤ ਔਖਾ ਉਹਦਾ। ਨਾ ਅੱਗੇ ਤਾਂ ਮੈਂ ਹੁੰਦਾ ਸੀ ਚੱਲ ਦਬਾ ਦਬ ਕੰਮ ਕਰਦੇ ਸੀ, ਕਿਧਰੇ ਕੁਛ ਲਿਆਂਦਾ ਕਿਧਰੇ ਕੁਛ, ਉਦੋਂ ਤਾਂ ਉਹ ਵੀ ਰਹਿ ਗਈ ਸੀ। ਤਾਂ ਹੀ ਤਾਂ ਆਨੂੰ ਨਹੀਂ ਜੇ ਕਮਾਈ ਹੋਵੇ ਕਿਸੇ ਪਾਸਿਓਂ ਤਾਂ ਜਨਾਨੀ ਰਹਿ ਜਾਂਦੀ। ਉਹਦਾ ਜਵਾਕ ਜਾਂ ਪਾਲ ਕੇ ਉਹਦਾ ਵਿਆਹ ਕਰਾਂਗੇ ਜੇ ਕੋਈ ਵਧੀਆ ਆ ਜੇ ਵਿਚਾਰੀ। ਜਵਾਕ ਜਾਂ ਤਾਂ ਅੰਦਰ ਕੰਮ ਕਰੀ ਜਾਂਦਾ, ਮੈਨੂੰ ਲੱਗਦਾ ਕੋਈ ਬਾਹਰ ਆ ਗਿਆ। ਆ ਖੜਕਾ ਜਿਹਾ ਹੋ ਰਿਹਾ ਸੀਗਾ, ਆ ਤੋਤਾ ਵੀ ਬੋਲਦਾ ਲੱਗਦਾ ਹੈਗਾ ਕੋਈ ਬਾਹਰ। ਦੇਖਾਂ ਕੌਣ ਆ। ਡੰਡਾ ਹੈਗਾ ਮੇਰਾ ਇੱਥੇ ਹੈਗਾ, ਬੂਟਾ ਹੈਗਾ, ਹੈਗਾ ਬੂਟ ਵੀ ਹੈਗਾ ਬੂਟ। ਕਿੱਧਰ ਗਿਆ? ਆਹ ਗਲਾਸ ਵੀ ਨਹੀਂ ਚੱਕ ਕੇ ਗਿਆ ਕੰਜਰ ਦਾ ਪੁੱਤ। ਦੇਖਾਂ ਕੌਣ ਆ। ਆਹ ਕੀ ਆ, ਅੱਗ ਲੱਗਦੀ ਹੈ ਇੱਥੇ। ਨਾ ਜਿਹੜੀ ਆ ਜੀ ਓਏ, ਖੜ ਜਾ ਮੈਂ ਮਾੜਾ ਜਿਹਾ ਗੇੜਾ ਦੇਣਾ ਪੁੱਤ ਓਏ, ਲੱਤਾਂ ਬਾਹਾਂ ਜੀਆਂ ਜੁੜ ਜਾਂਦੀਆਂ ਨੇ ਸਾਲੀਆਂ। ਆਹ ਕੀ ਆ, ਇੱਕ ਤਾਂ ਆਲੇ ਕੁਛ ਪਸਾਪੇ ਛੇੜੇ ਦੇ ਕੋ ਖੜਾ ਹੈਗਾ ਕੁਛ ਲੱਗਦਾ, ਮੋਟਰਸਾਈਕਲ ਖੜਾਈ ਖੜਾ ਹੈਗਾ ਰਾਹ ਦੇ ਵਿੱਚ ਵੀ ਤੂੰ ਦੇਖ ਲੈ ਕੁਛ ਮਾੜਾ ਮੋਟਾ ਅੱਗੇ ਪਿੱਛੇ ਤਾਂ ਕਰ ਦਿਆ ਕਰ ਸਹੁਰੇ ਦਾ ਵੀ ਕੋਈ ਡਿੱਗ ਜੂਗਾ, ਜਮਾਂ ਹੀ ਨਹੀਂ ਦੇਖਦੇ।
ਆ ਗਿਆ ਡੈਡੀ, ਆ ਗਿਆ, ਝਾੜੂ ਮਾਰੀ ਜਾਂਦਾ ਗਾ।
ਗੇਟ ਜਾ ਆਉਣ ਚ ਹੀ ਨਹੀਂ ਆਇਆ, ਕਿੱਥੇ ਆ ਗੇਟ? ਆ ਖਾਸੇ ਲੰਮੇ ਨਿਕਲ ਆ, ਲੱਭ ਗਿਆ ਆ ਗੇਟ। ਆਹ ਦੇਖ ਲੈ ਮਾੜਾ ਮੋਟਾ ਬਾਹਰ ਕੋਈ ਬੋਲਦਾ ਲੱਗ ਗਿਆ ਸੀ ਮੈਨੂੰ। ਕੌਣ ਬੋਲਦਾ ਸੀ? ਕੌਣ ਆ ਬਈ? ਓਏ ਕੌਣ ਆ ਬਈ?
ਹੈਂ? ਹੈ ਕੋਈ ਨਹੀਂ ਹੈਗਾ। ਉਹ ਚਿੜੀ ਕੋਈ ਨਹੀਂ ਹੈਗਾ ਪੁੱਤ ਓਏ।
ਉਹ ਚ ਗਵਾਂਢੀਆਂ ਦਾ ਬੁੜਾ ਜਾ ਕਿਵੇਂ ਬਾਹਰ ਤੁਰਿਆ ਫਿਰਦਾ ਯਾਰ। ਕਿਵੇਂ ਆ ਚਿੜੀ ਹੈ ਨਹੀਂ ਅੱਜ ਘਰੇ? ਠੀਕ ਆ, ਹੋਰ ਕਿਵੇਂ ਆ? ਕੀ ਗੱਲ ਸੋਟੀਆਂ ਜਾਂ ਬਾਲੀ ਮਾਰੀ ਜਾਂਦਾ ਅੱਜ?
ਉਹ ਤੈਨੂੰ ਮੈਨੂੰ ਜੇ ਦੀਂਦਾ ਹੋਵੇ ਸੋਟੀਆਂ ਮੈਂ ਕਾਹਨੂੰ ਮਾਰਾਂ?
ਚਿੜੀ ਘਰੇ ਹੀ ਹੈਗਾ?
ਆ ਕਰੀ ਹੈਗਾ।
ਮੈਂ ਪਹਿਲਾਂ ਮੈਂ ਹੀ ਖੜਕਾ ਕੇ ਗਿਆ ਸੀ ਗੇਟ 'ਚ।
ਉਹ ਮੈਂ ਕਹੀ ਜਾਣਾ ਪਤਾ ਨਹੀਂ ਕਿਹੜਾ ਬਾਹਰੋਂ ਕੰਮ ਕਰਦਾ ਸੀ ਜਵਾਕ।
ਤੂੰ ਅੱਜ ਬਾਬਾ ਬਾਹਰ ਤੁਰਿਆ ਫਿਰਦਾਗਾ।
ਓਏ ਮੈਂ ਕਿਹਾ ਕਾਹਨੂੰ ਜਵਾਕ ਨੂੰ ਤੰਗ ਕਰਨਾਗਾ। ਹਾਂ,
ਠੀਕ ਆ, ਤੂੰ ਅੰਦਰ ਹੀ ਰਿਹਾ ਕਰ, ਐਵੇਂ ਡਿੱਗ ਡੁੱਗ ਜਾਏਗਾ।
ਉਹ ਚੱਲ ਕੋਈ ਨਾ, ਦੇਖਣ ਨੂੰ ਕਿਹਾ ਹੀ ਚੱਲੀ ਜਾਣਾ ਭਰਾਵਾ, ਥੋੜੀ ਜਿਹੀ ਜ਼ਿੰਦਗੀ ਹੈਗੀ, ਘਰੀ ਆਗਾ।
ਦੀਂਦਾ ਤੈਨੂੰ ਪਹਿਲੀ ਘੱਟ ਹੈਗਾ। ਘਰੇ ਹੀ ਆ ਉਹ? ਚਲ ਆ ਚੱਲੀਏ ਫਿਰ ਅੰਦਰ, ਕਿ ਬਾਹਰ ਹੀ ਮੋੜੇਗਾ?
ਚੱਲ। ਨਹੀਂ ਨਹੀਂ, ਮੈਂ ਚੱਲਦਾ।
ਕਿ ਚਾਹ ਪਿਆਉਣ ਦਾ ਹੀ ਮੈਂ ਰੱਖੀ ਜਾਂਦਾ?
ਉਹ ਪੁੱਤ ਚਾਹ ਦੀ ਕੀ ਗੱਲ ਸੀ ਜੇ, ਉਹ ਜੱਜ ਉਹ ਜਵਾਕ ਨੇ ਚਾਹ ਬਣਾਉਣੀ ਆ ਜੇ ਹੁਣ ਤਾਂ ਤੈਨੂੰ ਪਤਾ ਨਾ ਪੀ ਲਈ ਕੋਈ ਨਾ।
ਮੈਂ ਕਹਿੰਦਾ ਚਾਹ ਪਿਆਉਣ ਦੀ ਮੈਂ ਰੱਖੀ ਜਾਂਦਾ, ਅੰਦਰ ਨਹੀਂ ਵਾੜਨਾ। ਠੀਕ ਆ, ਚੱਲ ਮੈਂ ਵੀ ਪੀ ਲੂੰ ਘੁੱਟ।
ਹੁਣ ਕਿਹੜਾ ਜਵਾਕ ਭਾਈ, ਤੈਨੂੰ ਪਤਾ ਘਰ ਦੇ ਤਾਂ ਹੈ ਹੀ ਨਹੀਂ ਗੇ, ਜੇ ਘਰ ਦੇ ਹੋਣ ਤਾਂ ਤੈਨੂੰ ਚਾਹ ਪਾਣੀ ਵੀ ਚੱਲ ਆ ਜਾ ਮੇਰਾ ਪੁੱਤ।
ਚੱਲੀਏ ਅੰਦਰ? ਚੱਲ ਫਿਰ ਖੋਲਾਂ ਗੇਟ?
ਹੋਰ ਹੋਰ।
ਚੱਲ ਆ ਜਾ ਫਿਰ, ਆ ਜਾਓ ਜੀ ਅੰਦਰ।
ਚੱਲ।
ਅੱਗੇ ਨਾਲ ਕਮਜ਼ੋਰ ਜਿਹਾ ਬਾਹਲੀ ਹੋ ਗਿਆ ਯਾਰ।
ਓਏ ਬੁਖਾਰ ਜਿਹਾ ਚੜ੍ਹਦਾ ਰਹਿੰਦਾ ਯਾਰ।
ਇੱਕ ਤਾਂ ਯਾਰ ਆਹ ਚੱਲ ਪਿਆ ਚਿਕਨ ਗੁਨੀਆ ਜਾਂ ਉਹਨੇ ਭੈਣਾਂ ਲੋਕ ਬਾਹਲੇ ਬਿਮਾਰ ਕੀਤੇ ਪਏ ਨੇਗੇ। ਉਹ ਤਾਂ ਨਹੀਂ ਹੋ ਗਿਆ ਕਿਤੇ ਤੈਨੂੰ?
ਓਹੋ, ਨਹੀਂ ਨਹੀਂ, ਉਹ ਨਹੀਂ ਹੋਇਆ।
ਅੱਛਾ, ਤਾਂ ਹੀ ਸੁੱਕ ਜੇ ਬਾਹਲਾ ਗਿਆ।
ਉਹੀ ਬਸ ਸਰੀਰ ਜਿਹਾ ਡਾਊਨ ਹੀ ਹੈ, ਡਾਊਨ ਹੀ ਰਹਿੰਦਾ ਸਰੀਰ ਮੇਰਾ।
ਠੀਕ ਆ। ਮੋਟਰਸਾਈਕਲ 'ਚ ਨਾ ਵੱਜੀ, ਮੋਟਰਸਾਈਕਲ ਖੜਾ ਨਹੀਂ, ਇੱਧਰਲੀ ਸਾਈਡ ਆ ਜਾ ਤੂੰ।
ਐ ਆ ਮੇਰੀ ਸੋਟੀ ਡਿੱਗ ਗਈ ਯਾਰ।
ਉਹ ਮੈਂ ਹੀ ਲੈ ਜਾਣਾ ਤੈਨੂੰ।
ਓਏ ਕਾਂ ਨੂੰ ਇਹਨੂੰ ਮੈਂ ਹਜ਼ਾਰ ਵਾਰੀ ਆਖਿਆ ਵੀ ਵਿਚਾਲੇ ਨਾ ਲਾਇਆ ਕਰ।
ਉਹ ਜਵਾਕ ਜਿਹਾ ਤੇਰੇ ਵਾਲਾ ਸੁਣਦਾ ਹੀ ਨਹੀਂ, ਉਹ ਵੀ ਢੀਠ ਹੀ ਲੱਗਦਾ ਮੈਨੂੰ ਯਾਰ।
ਓਏ ਉਹ ਕਾਂ ਨੂੰ ਉਹਦੇ ਪੁੱਤ ਦਿਮਾਗ ਤੇ ਲੋਡ ਰਹਿੰਦਾ ਗਾ।
ਫਿਰ ਉਹਨੂੰ ਤੂੰ ਦਵਾਈ ਦਵਾ ਦੇ ਕੋਈ ਚੱਜ ਦੀ।
ਉਹ ਐ ਨੀ ਉਹ ਲੋਡ ਰਹਿੰਦਾ ਪੁੱਤ।
ਅੱਛਾ,
ਚੱਕਰ ਪਤਾ ਕੀ ਸਾਰਾ ਘਰ ਦਾ ਮੰਮੀ ਦਾ ਤਾਂ ਉਹਨੂੰ ਪਤਾ ਹੀ ਨਹੀਂ ਹੈਗਾ ਵਿਚਾਰੇ ਨੂੰ, ਜਵਾਕ ਨੂੰ।
ਚੱਲ ਬਹਿ ਜਾ ਮੰਜੇ ਤੇ ਬਹਿ ਜਾ। ਅੱਛਾ, ਪਤਾ ਨਹੀਂ ਹੈਗਾ ਉਹਨੂੰ।
ਗੱਲ ਤਾਂ ਆ ਤਾਂ ਉਹਦਾ ਤਾਂ ਜਿਹੜਾ ਚੱਕਰ ਹੈਗਾ ਮੇਰਾ ਹੀ ਬਾਹਲਾ ਹੈਗਾ। ਇੱਕ ਉਹਦੀ
ਤੇਰਾ ਲੋਡ ਜਾ ਖਾ ਗਿਆ ਉਹਨੂੰ ਅੱਧਾ।
ਅੱਜ ਅੱਧੇ ਦੀ ਬੇਬੇ ਮਰ ਗਈ ਤਾਂ ਮੇਰੀ ਉਹਦੇ ਦਾ ਬਾਹਲਾ।
ਇੱਕ ਬੇਬੇ ਦਾ ਲੋਡ ਲੈ ਗਿਆ, ਇੱਕ ਤੇਰਾ ਲੋਡ ਲੈ ਗਿਆ ਉਹ।
ਹਾਂ, ਮੇਰਾ ਲੋਡ ਲੈ ਗਿਆ ਪੁੱਤ ਉਹ
ਉਹ ਕਿਵੇਂ ਆ ਚਿੜੀ? ਕੀ ਕਰੀ ਜਾਂਦਾ?
ਸਾਰਾ ਦਿਨ ਘਰ ਦਾ ਕੰਮ।
ਝਾੜੂ ਲਾਈ ਜਾਂਦਾ? ਉਹ ਪਹਿਲਾਂ ਗੇਟ ਜਾਂ ਮੈਂ ਹੀ ਖੜਕਾਇਆ ਸੀਗਾ। ਹਾਂ ਹੋਰ, ਮੈਂ ਤਾਂ ਚਾਹ ਪੀਣ ਆਇਆ ਸੀ।
ਅਰੇ ਆਂਟੀ ਭਈ ਆ ਗਿਆ ਆ ਗਿਆ, ਥੋੜੀ ਜਿਹੀ ਚੁੱਲ੍ਹੇ ਦੀ ਸਫਾਈ ਰਹਿ ਗਈ। ਮੈਂ ਡੈਡੀ ਲਾਮੇ ਨਾ ਦੇ, ਚਾਹ ਤੈਨੂੰ ਪਿਆਵਾਂਗੇ ਕੋਈ ਨਹੀਂ। ਆ ਗਿਆ ਫਿਰ ਮੈਂ ਚੁੱਲ੍ਹੇ ਤੇ ਸਫਾਈ ਕਰਦਾ ਮਾੜੀ ਕੁ। ਇੱਥੇ ਵੀ ਕਰਦੀ ਸਫਾਈ, ਫਿਰ ਉਹਨੂੰ ਚਾਹ ਪੀਈਏ ਜਾ ਕੇ। ਲਾਂਬੇ ਦੇਈ ਜਾਂਦਾ ਗਾ। ਪੀੜੀ ਜਿਹੀ ਚੱਕ। ਕੁੱਤੀ ਇੱਥੇ ਇੱਥੇ ਸੁੱਤੀ ਪਈ ਆ।
ਚੱਲ ਕੋਈ ਨਾ, ਕਰ ਲਾ ਸਫਾਈ ਜੀ, ਫੇਰ ਆ ਜੀ। ਚਾਹ ਚੂ ਬਣਾ ਕੇ ਲਿਆਈ ਹੁਣ ਜਾਨੂ, ਮੈਂ ਤੇਰੇ ਡੈਡੀ ਨਾਲ ਗੱਲਬਾਤ ਕਰਦਾ ਕੋਈ। ਹੋਰ ਵੀ ਅੰਕਲ ਕੀ ਬਣਦਾ?
ਵਧੀਆ। ਕੁਛ ਨਹੀਂ ਬਣਦਾ ਸ਼ੇਰਾ, ਬੈਠੇ ਆ।
ਹੋਰ ਸੁਣਾ ਕੋਈ ਗੱਲਬਾਤ?
ਬਸ ਗੱਲਾਂ ਕਾਹਦੀਆਂ।
ਠੰਡ ਜੀ ਵਾਲੀ ਹੋ ਗਈ ਹਨਾ ਯਾਰ, ਹੁਣ ਇੱਕ ਲਗਤੀ ਹੋ ਗਈ।
ਹਾਂ, ਠੰਡ ਤਾਂ ਹੋ ਗਈ ਭਰਾਵਾ। ਵਧੀਆ ਤੂੰ ਕੱਪੜੇ ਦੇ ਗਿਆ ਸੀ ਮੈਨੂੰ।
ਕਿਉਂ, ਵਧੀਆ ਰਹਿ ਗਿਆ?
ਹਾਂ ਵਧੀਆ, ਉਹ ਕੋਟ ਜ਼ਿਆਦਾ ਵਧੀਆ ਯਾਰ।
ਉਹ ਪਏ ਸੀ ਮੇਰੇ ਕੋਲੇ ਵੀ ਵਾਧੂ, ਮੈਂ ਕਿਹਾ ਚੱਲ ਯਾਰ ਦੇ ਦਾਨੇ ਚੱਲ, ਮਧੂ ਤਾਂ ਪਾਈ ਲੈਣੇ ਹੈਗੇ।
ਮੈਨੂੰ ਤਾਂ ਭਰਾਵਾ ਕਹੇ ਜੇ ਮਰਜ਼ੀ ਹੋਣ, ਪਾਈ ਲੈਣੇ ਆ ਆਪਾਂ ਤਾਂ।
ਹਾਂ,
ਆ ਜਵਾਕ ਜਿਹੇ ਨੇ ਪਾਤੇ ਸੀ ਮੇਰੇ ਕੱਪੜੇ।
ਹੋਰ ਗਿਆ ਨਹੀਂ ਫਿਰ ਗੇੜਾ ਫੇੜਾ ਦੇਣ?
ਮੈਂ ਕਿਹੜਾ ਕਿੱਥੇ ਦੇਣਾ ਗਾ।
ਠੀਕ ਆ।
ਬਸ ਆ ਘਰ ਹੀ ਆ, ਇੱਥੋਂ ਮਾੜਾ ਜਿਹਾ ਗੇੜਾ ਇੱਧਰ ਨੂੰ ਦੇ ਲਈਦਾ, ਕਿਤੇ ਇੱਧਰ ਨੂੰ।
ਜਵਾਕ ਜੀ ਨੂੰ ਭੇਜਦਾ ਨਾ ਸਕੂਲ ਸਕਾਲ?
ਹੋਰ ਆਪਾਂ। ਹਾਂ, ਵਗ ਜਾਂਦਾ ਜਵਾਕ ਸਕੂਲ। ਉਹ ਟੈਨਸ਼ਨ ਐ ਲੈਂਦਾ ਗਾ ਵੀ ਤਾਂ ਕਿਤੇ ਡਿੱਗ ਡੁੱਗ ਨਾ ਜਾਵੇ ਡੈਡੀ, ਕਿਤੇ ਐ ਨਾ ਹੋ ਜੇ।
ਠੀਕ ਆ। ਤੂੰ ਘੱਟ ਫਿਰਿਆ ਕਰ, ਤੂੰ ਫਿਰਦਾ ਵਾਲਾਂਗਾ।
ਉਹ ਨਹੀਂ, ਮੈਂ ਇੱਕ ਫਿਰਦਾ ਤਾਂ ਘੱਟ ਹੀ ਆ ਭਰਾਵਾ।
ਹੋਰ ਹੁਣ ਤੂੰ ਤਾਂ ਕਦੇ ਉਧਰ ਨੂੰ ਕਦੇ ਉਧਰ ਨੂੰ।
ਮੇਰੀਆਂ ਤਾਂ ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਮੈਂ ਮਾੜਾ ਮੋਟਾ ਗੇੜਾ ਗੂੜਾ ਦੇ।
ਘੱਟ ਫਿਰਿਆ ਕਰ, ਜਾਨਵਰ ਜੇ ਖਾਸੇ ਵਧਾ ਲਏ ਹੈ ਫਿਰ ਬੱਕਰੀਆਂ ਬੁੱਕਰੀਆਂ ਹੀ ਆ।
ਉਹ ਜਵਾਕ ਹੀ ਕਰਦਾ ਗਾ ਯਾਰ, ਮੈਂ ਤਾਂ ਕੁਛ ਨਹੀਂ ਕਰਦਾ ਗਾ।
ਹੁਣ ਤਾਂ ਇੱਥੋਂ ਤਾਂ ਕਿੱਥੇ ਸਾਂਭਦੀਆਂ ਹੋਣਗੀਆਂ ਫਿਰ ਹੁਣ।
ਮੈਂ ਕੀ ਸਾਂਭਣਾ, ਮੈਂ ਤਾਂ ਆਪਦਾ ਆਪ ਨਹੀਂ ਸਾਂਭਦਾ ਭਰਾਵਾ।
ਐਨਕਾਂ ਊਣਕਾਂ ਲਾ ਕੇ ਰੱਖਿਆ ਕਰ।
ਐਨਕਾਂ ਮੈਨੂੰ ਕੀ ਐਨਕਾਂ ਦਾ ਭਾਗ ਆ ਭਰਾ।
ਇੱਕ ਸੋਟੀ ਵਧੀਆ ਰੱਖ, ਇਹਦਾ ਸੋਟੀ ਬੇਕਾਰ ਲਈ ਫਿਰਦਾ ਤੂੰ।
ਉਹ ਜਵਾਕਾਂ ਭਰਾਵਾ, ਟਾਈਮ ਪਾਸ ਕਰਦੇ ਆ, ਸਾਡੇ ਕੋਲੇ ਕਿਹੜਾ ਕੋਈ ਕਮਾਈ ਦਾ ਸਾਧਨ ਹੈਗਾ।
ਓਹੋ, ਕਦੇ ਤਾਂ ਸੁਣੂਗਾ ਬਾਬਾ,
ਹਾਂ ਹਾਂ, ਜਿੱਦੇ ਮੇਰਾ ਮੁੰਡਾ ਲੱਗ ਜੂ ਕੋਈ ਨਾ
ਕੀ ਪਤਾ ਨੌਕਰੀ ਦੀ ਲੱਗ ਜੇ।
ਕੋਈ ਪਤਾ ਤਾਂ ਨਹੀਂ ਲੱਗ ਜੇ ਭਾਈ ਮੇਰਾ ਮੁੰਡਾ। ਹਾਂ, ਫਿਰ ਚੱਲ ਵਿਆਹ ਵੂ ਕਰ ਦਾਂਗੇ ਜਦੋਂ ਵੱਡਾ ਹੋ ਗਿਆ।
ਜੰਮ ਹਲੇ ਮੁੱਕਿਆ ਨਹੀਂ, ਵਿਆਹ ਦੀ ਤੈਨੂੰ ਪਹਿਲਾਂ ਪੈ ਗਈ ਉਹਦੀ।
ਉਹ ਭਰਾਵਾ ਹੁਣ ਸਾਡੇ ਤਾਂ ਉਹ ਸਾਨੂੰ ਤਾਂ ਹੋਇਆ ਪਿਆ ਵੀ ਕਦੋਂ ਵੱਡਾ ਹੋ ਜੂਗਾ ਮੇਰਾ ਪੁੱਤ, ਹੋਊਗਾ ਵੱਡਾ ਕਦੇ ਤਾਂ ਕਦੇ ਤਾਂ ਵਿਆਹ ਕਰੂੰ ਮੈਂ ਉਹਦਾ।
ਹਲੇ ਤਾਂ ਛੋਟਾ ਜਿਹਾ ਤਾਂ ਹੈਗਾ ਉਹ ਜਵਾਕ। ਕੋਈ ਵਧੀਆ ਗੱਲਾਂ ਕਰਿਆ ਕਰ ਕਬੀਲਦਾਰੀ ਵਾਲੀਆਂ, ਊਈਂ ਨਾ ਜਵਾਕਾਂ ਵਾਂਗੂ ਪਾਗਲ ਮਾਰੀ ਜਾਇਆ ਕਰ।
ਉਹ ਪਾਗਲੋਂ ਸਾਡੇ ਰੋਟੀ ਵਾਲਾ ਹੈ ਨਹੀਂ ਭਰਾਵਾ ਕੋਈ।
ਪਹਿਲਾਂ ਤੈਂ ਵਿਆਹ ਕਰਾ ਕੇ ਲੱਲਰ ਲਾਤੇ।
ਉਹ ਭਰਾਵਾ ਲੱਲਰ ਤਾਂ ਬਹੁਤ ਵਧੀਆ ਸੀ, ਪਰ ਕੀ ਕਰੀਏ, ਐਕਸੀਡੈਂਟ ਹੋਣ ਨਾਲ ਸਾਰੇ ਹੀ ਪੱਟੀ ਮੇਸ ਹੋ ਗਈ।